ਇਹਦੇ ਵਿੱਚ ਹੈਗਾ ਵਾ ਭਮੋ ਆਹ ਭਮੋਲੇ ਆ, ਆਹ ਭਮੋਲੇ ਆ, ਆਹ ਹੈਗਾ ਵਾ ਆਪਣਾ ਤਾਂਦਲਾ, ਸਾਗ ਬਣਾਉਣ ਵਾਲਾ ਤਾਂਦਲਾ, ਭਮੋਲੇ, ਆਹ ਚਿੱਬੜਾਂ ਦੀਆਂ ਬੇਲਾਂ, ਠੀਕ ਹੈ। ਆਹ ਬਹੁਤ ਸੋਹਣੇ ਪੱਠੇ ਆ, ਧਾਮਣ, ਮਧਾਣਾ, ਫੁੱਲ ਮਧਾਣਾ, ਠੀਕ ਹੈ। ਇਹ ਸਾਰਾ ਮੀਂਹਾਂ ਨਾਲ ਹੀ ਹੋਇਆ। ਤੇ ਆ ਭਰਿਆ ਪਿਆ ਮੁੰਡੇ ਨੂੰ ਪਿਆਰ ਨਾਲ ਬੁਲਾਇਆ ਹੀ ਸੀ ਸਿਰਫ। ਮੈਂ ਕਿਹਾ ਵੀਰੇ ਕੀ ਹਾਲ ਆ? ਕਹਿੰਦਾ ਠੀਕ ਆ, ਬਹੁਤ ਵਧੀਆ। ਕਹਿੰਦਾ ਵੀਰੇ ਉਹ ਆ ਪਨੀਰੀ ਬਚਾ ਗਈ, ਕਹਿੰਦਾ ਹਨਾ, ਕਹਿੰਦਾ ਉਹ ਉੱਥੇ ਆਪਣੇ ਕਿਆਰਾ ਭਰਿਆ ਪਿਆ ਪੱਠਿਆਂ ਦਾ। ਸਿਰਫ ਇੱਕ ਬੋਲੀ ਆ ਵੀ ਜਿੰਨਾ ਕਿਸੇ ਨੂੰ ਅਦਬ ਪਿਆਰ ਨਾਲ ਬੁਲਾ ਲਓ, ਤੇ ਉਹਨੇ ਦੇਖ ਲਾ ਦਸ ਪਾ ਦੀ। ਕਹਿੰਦਾ ਵੀਰੇ ਉੱਥੇ ਪੱਠੇ ਆਪਣੇ ਕਿਆਰੇ 'ਚ ਬਹੁਤ ਆ, ਚਾਰ ਲਾ ਕਹਿੰਦਾ। ਤੇ ਬੋਲ ਹੀ ਇੱਕ ਦੁਨੀਆ 'ਤੇ ਮਨੁੱਖ ਦੀ ਸਭ ਤੋਂ ਵੱਡੀ ਖੋਜ ਆ। ਬੋਲੀ ਨਾਲ ਹੀ ਸਾਰੇ ਜਗਤ ਦਾ ਤਾਣਾ ਬਾਣਾ ਚੱਲਦਾ, ਬੋਲੀ ਨਾਲ ਹੀ ਸੰਸਾਰ ਨਾਲ ਜੁੜ ਜਾਂਦੇ ਹਾਂ, ਬੋਲੀ ਨਾਲ ਹੀ ਨਿਰੰਕਾਰ ਨਾਲ ਜੁੜ ਦਿੰਦੇ ਹਾਂ। ਬੋਲ ਹੀ ਸੰਸਾਰ ਨਾਲੋਂ ਤੋੜ ਦਿੰਦੇ ਆ ਬੰਦੇ ਨੂੰ, ਬੋਲ ਹੀ ਨਿਰੰਕਾਰ ਨਾਲ ਤੋ ਤੋੜ ਦਿੰਦੇ ਆ ਜੇ ਬੋਲ ਵਧੀਆ ਨਾ ਹੋਣ। ਜੇ ਬੋਲ ਵਿਗਾੜ ਹੋਣ ਤਾਂ ਸੰਸਾਰ ਨਾਲੋਂ ਵੀ ਬੰਦਾ ਟੁੱਟ ਜਾਂਦਾ, ਨਿਰੰਕਾਰ ਨਾਲੋਂ ਵੀ। ਜੀ ਵੰਨਗੀ ਨਾ ਕਾਦਰ ਦੀ ਕੁਦਰਤ ਨਾਲ ਵੀ ਬੰਦਾ ਬੋਲਾਂ ਨਾਲ ਹੀ ਜੁੜਦਾ। ਜੇ ਮਾਲਕ ਦਾ ਨਾਮ ਸਲਾਹਿਆ ਜਾਂਦਾ, ਉਹ ਵੀ ਅੱਖਰਾਂ ਬੋਲਾਂ ਨਾਲ ਹੀ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾਹ, ਅੱਖਰੀ ਲਿਖਣ ਬੋਲਣ ਬਾਣ। ਬੋਲੀ ਦਾ ਲਿਖਣਾ ਬੋਲਣਾ ਵੀ ਅੱਖਰਾਂ ਰਾਹੀਂ ਹੈ। ਸੋ ਮਨੁੱਖ ਆਪਣੇ ਬੋਲਾਂ ਪ੍ਰਤੀ ਕਹਿ ਲਓ ਵੀ ਸੱਚਾ ਹੋਵੇ, ਸਹੀ ਹੋਵੇ, ਠੀਕ ਹੋਵੇ। ਇਹ ਨਾ ਹੋਵੇ ਵੀ ਬੋਲੇ ਕੁਛ ਹੋਰ ਅਤੇ ਉਹਦਾ ਦਿਲ ਕੁਛ ਹੋਰ ਕਹੇ, ਅਤੇ ਮਤਲਬ ਦਿਲ 'ਚ ਉਹ ਝੂਠ ਬੋਲੇ, ਦਿਲ 'ਚ ਫਰੇਬ ਹੋਵੇ, ਮੁਖੋਂ ਸ ਸੱਚ ਸੱਚਾ ਬੋਲੇ। ਇਹਦਾ ਮਤਲਬ ਆਪਣੇ ਆਪ ਪ੍ਰਤੀ ਵੀ ਸੱਚਾ ਨਹੀਂ ਇਨਸਾਨ। ਅਤੇ ਫਿਲਹਾਲ ਦੁਨੀਆ ਚੱਲਦੀ ਇਹੋ ਜਿਹੀ ਇੱਦਾਂ ਵਾ, ਮਨੁੱਖ ਕਹਿੰਦਾ ਕੁਛ ਹੋਰ ਆ ਅਤੇ ਦਿਲੋਂ ਕੁਛ ਹੋਰ ਹੁੰਦਾ। ਜਾਂ ਬਾਬਾ ਸ਼ੇਖ ਫਰੀਦ ਕਹਿੰਦੇ, ਫਰੀਦਾ ਦਿਲ ਕ ਦਿਲ ਕਾਤੀ ਗੁੜ ਬਾਤ, ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਹੂੰ ਕੰਨ ਫਰੀਦਾ ਕੰਨ ਮਸੱਲਾ ਸੂਫ ਗਲ, ਦਿਲ ਕਾਤੀ, ਦਿਲ 'ਚ ਸੁਰੀ, ਮੂੰਹੋਂ ਬੰਦਾ ਮਿੱਠਾ ਬੋਲੇ। ਫਿਰ ਇਹਦਾ ਮਤਲਬ ਆਪਸ ਵਿੱਚ ਜਿਹੜਾ ਉਹ ਜਿਹੋ ਜਿਹਾ ਅੰਦਰੋਂ ਆ, ਉਹੋ ਜਿਹਾ ਬਾਹਰੋਂ ਨਹੀਂ। ਅਤੇ ਜਿਹੜੇ ਜੀਵ ਆ, ਇਹ ਅੰਦਰੋਂ ਵੀ ਉਵੇਂ ਹੁੰਦੇ ਆ, ਬਾਹਰੋਂ ਵੀ ਉਵੇਂ ਹੁੰਦੇ ਆ। ਜੇ ਕਿਸੇ ਨੂੰ ਪਿਆਰ ਕਰਦੇ ਆ ਤਾਂ ਪਿਆਰ ਹੀ ਕਰਦੇ, ਜੇ ਕਿਸੇ ਤੋਂ ਨਫ਼ਰਤ ਕਰਦੇ ਆ, ਦੂਰ ਹੁੰਦੇ ਆ। ਵੈਸੇ ਤਾਂ ਇੱਦਾਂ ਕਰਦੇ ਨਹੀਂ ਇਹ, ਮਤਲਬ ਜਿਹਦੇ ਨਾਲ ਬਣਦੀ ਇਹਨਾਂ ਦੀ ਬਣਦੀ ਆ ਅਤੇ ਨਹੀਂ ਬਣਦੀ ਤਾਂ ਨਹੀਂ ਬਣਦੀ ਜਿਹਦੇ ਨਾਲ, ਹੈ ਨਾ। ਅਤੇ ਸੋ ਮੈਂ ਗੱਲ ਸ਼ੁਰੂ ਕੀਤੀ ਸੀ, ਬੰਦੇ ਨੂੰ ਜੇ ਆਪਾਂ ਵਧੀਆ ਬੁਲਾਵਾਂਗੇ ਜਾਂ ਮਤਲਬ ਕਿਸੇ ਨਾਲ ਵਧੀਆ ਅਸਰ ਰਸੂਖ ਰੱਖਾਂਗੇ ਤਾਂ ਉਹ ਉਹ ਉਹਦੇ 'ਚ ਸਾਨੂੰ ਬਹੁਤ ਫਲ ਮਿਲਦਾ। ਠੀਕ ਹੈ। ਅਤੇ ਚਲੋ ਇੰਨੀ ਕੁ ਸਾਂਝ ਪਾਈ, ਭੁੱਲਾਂ ਚੁੱਕਾਂ ਦੀ ਖਿਮਾ।